ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ sanjhe aagaaz ਉੱਪਰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੀ ਜ਼ਿੰਦਗੀ ਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ 67 gharelu nuskhe। ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ। ਨੰਬਰ 1, ਜੇਕਰ ਤੁਹਾਨੂੰ ਅੱਖਾਂ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ ਤਾਂ ਤੁਹਾਨੂੰ ਕੀਵੀ ਫਲ ਜ਼ਰੂਰ ਖਾਣਾ ਚਾਹੀਦਾ ਹੈ। ਇਹ ਅੱਖਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਤੋਂ ਛੁਟਕਾਰਾ ਦਵਾ ਦਿੰਦਾ ਹੈ। ਨੰਬਰ 2, ਜਿਨ੍ਹਾਂ ਲੋਕਾਂ ਨੂੰ ਯੂਰੀਏ ਦੀ ਸਮੱਸਿਆ ਹੁੰਦੀ ਆ, ਉਹਨਾਂ ਨੂੰ ਚੌਲਾਂ ਤੇ ਆਲੂ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਇਹ ਇਸ ਸਮੱਸਿਆ ਨੂੰ ਹੋਰ ਜ਼ਿਆਦਾ ਵਧਾ ਦਿੰਦੇ ਨੇ। ਨੰਬਰ 3, ਰਸੋਈ ਦੀ ਸੈਲਫ ਉੱਪਰ ਲੂਣ ਵਾਲੇ ਪਾਣੀ ਨਾਲ ਪੋਚਾ ਲਾ ਦਿਓ। ਇਸ ਤਰ੍ਹਾਂ ਕਰਨ ਨਾਲ ਮੱਖੀਆਂ ਨਹੀਂ ਆਉਣਗੀਆਂ। ਨੰਬਰ 4, ਹਮੇਸ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਬਿਸਤਰਾ ਛੱਡਣ ਦੀ ਕੋਸ਼ਿਸ਼ ਕਰੋ। ਅਜਿਹਾ ਕਰਨ ਦੇ ਨਾਲ ਤੁਹਾਡੇ ਅੰਦਰ ਮੌਜੂਦ ਨਕਾਰਾਤਮਕ ਊਰਜਾ ਬਹੁਤ ਜ਼ਿਆਦਾ ਘਟ ਜਾਂਦੀ ਆ, ਜੋ ਕਿ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਸਕਾਰਾਤਮਕ ਰਹੋਗੇ ਤੇ ਤੁਹਾਡੇ ਕੰਮ ਵੀ ਚੰਗੇ ਹੋਣਗੇ। ਨੰਬਰ 5, ਕਦੇ ਵੀ ਖਾਲੀ ਪੇਟ ਦੁੱਧ ਵਾਲੀ ਚਾਹ ਨਾ ਪੀਓ। ਅਜਿਹਾ ਕਰਨ ਦੇ ਨਾਲ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ ਹੈ। ਨੰਬਰ 6, ਰੋਜ਼ਾਨਾ ਸੌਂਫ ਵਾਲਾ ਦੁੱਧ ਪੀਣ ਦੇ ਨਾਲ ਤੁਹਾਡਾ ਰੰਗ ਗੋਰਾ ਹੋ ਜਾਵੇਗਾ। ਨੰਬਰ 7, ਜਿਹੜੇ ਲੋਕ ਸਵੇਰੇ ਟਮਾਟਰ ਦਾ ਸੇਵਨ ਜ਼ਿਆਦਾ ਕਰਦੇ ਨੇ, ਉਹਨਾਂ ਦੇ ਵਾਲ ਸਮੇਂ ਤੋਂ ਪਹਿਲਾਂ ਚਿੱਟੇ ਨਹੀਂ ਹੁੰਦੇ। ਨੰਬਰ 8, ਸਵੇਰੇ ਬਿਨਾਂ ਮੂੰਹ ਧੋਤੇ ਘੱਟੋ ਘੱਟ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਓ। ਇਹ ਤੁਹਾਡੇ ਲਈ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਸੁਝਾਅ ਹੈ, ਯਕੀਨਨ ਤੌਰ 'ਤੇ ਇਸ ਦੀ ਪਾਲਣਾ ਜ਼ਰੂਰ ਕਰੋ। ਨੰਬਰ 9, ਜੇਕਰ ਤੁਸੀਂ ਢਿੱਡ ਨਾਲ ਸੰਬੰਧਿਤ ਕਿਸੇ ਵੀ ਸਮੱਸਿਆ ਤੋਂ ਪਰੇਸ਼ਾਨ ਹੋ ਜਾਂ ਤੁਸੀਂ ਕਬਜ਼ ਤੋਂ ਪਰੇਸ਼ਾਨ ਹੋ ਤਾਂ ਤੁਹਾਨੂੰ ਚਵਨਪ੍ਰਾਸ਼ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਦਾ ਹੈ। ਨੰਬਰ 10, ਪਿਸਤਾ ਤੁਹਾਡੇ ਸਰੀਰ ਦੇ ਮਾੜੇ ਕੋਲੇਸਟ੍ਰੋਲ ਨੂੰ ਘਟਾ ਕੇ ਚੰਗੇ ਕੋਲੇਸਟ੍ਰੋਲ ਵਧਾਉਣ ਵਿੱਚ ਮਦਦ ਕਰਦਾ ਹੈ। ਨੰਬਰ 11, ਜੋੜਾਂ ਦੇ ਦਰਦ ਦੇ ਮਰੀਜ਼ ਨੂੰ ਆਪਣੇ ਭੋਜਨ ਵਿੱਚ ਲਸਣ ਦੀ ਵਰਤੋਂ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਆ। ਨੰਬਰ 12, ਜਾਮਨ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਨਹਾਉਣ ਦੇ ਨਾਲ ਜ਼ਿਆਦਾ ਪਸੀਨਾ ਆਉਣਾ ਬੰਦ ਹੋ ਜਾਂਦਾ ਹੈ। ਨੰਬਰ 13, ਦਹੀਂ ਜਾਂ ਦਹੀਂ ਖਾਣ ਦੇ ਤੁਰੰਤ ਬਾਅਦ ਕਦੇ ਵੀ ਦੁੱਧ ਨਾ ਪੀਓ। ਇਹਨਾਂ ਚੀਜ਼ਾਂ ਦੇ ਵਿਚਕਾਰ ਘੱਟ ਤੋਂ ਘੱਟ 1 ਘੰਟੇ ਦਾ ਗੈਪ ਜ਼ਰੂਰ ਰੱਖੋ। ਨੰਬਰ 14, ਜੇਕਰ ਅਸੀਂ ਰੋਜ਼ਾਨਾ ਯੋਗਾ ਕਰੀਏ ਅਤੇ ਨਾਲ ਹੀ ਹਮੇਸ਼ਾ ਹੱਸਦੇ ਰਹੀਏ ਅਤੇ ਸਕਾਰਾਤਮਕ ਰਹੀਏ ਤਾਂ ਸਾਨੂੰ ਡਿਪਰੈਸ਼ਨ ਕੁਝ ਦਿਨਾਂ ਵਿੱਚ ਹੀ ਤੁਹਾਡਾ ਖਤਮ ਹੋ ਜਾਵੇਗਾ। ਨੰਬਰ 15, ਜੇਕਰ ਅੱਧਾ ਸਿਰ ਦਰਦ ਹੋ ਜਾਵੇ ਤਾਂ 2 ਚੁਟਕੀ ਕਾਲੀ ਮਿਰਚ ਦੇ ਪਾਊਡਰ ਵਿੱਚ ਖੰਡ ਰਲਾ ਕੇ ਇਸ ਦਾ ਸੇਵਨ ਕਰੋ। ਨੰਬਰ 16, ਸੌਂਫ ਗੈਸ ਅਤੇ ਪੇਟ ਫੁੱਲਣ ਵਰਗੀਆਂ ਸਮੱਸਿਆਵਾਂ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਆ, ਨਾਲ ਹੀ ਇਹ ਤੇਜ਼ਾਬ ਵੀ ਨਹੀਂ ਬਣਨ ਦਿੰਦੀ। ਨੰਬਰ 17, ਜੀਰੇ ਨੂੰ ਮਿਸ਼ਰੀ ਜਾਂ ਸ਼ਹਿਦ ਦੇ ਨਾਲ ਲੈਣ ਦੇ ਨਾਲ ਪੱਥਰੀ ਗਲ ਕੇ ਪਿਸ਼ਾਬ ਰਾਹੀਂ ਬਾਹਰ ਆ ਜਾਂਦੀ ਆ। ਨੰਬਰ 18, ਸਿਰ ਦਰਦ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਗਾਂ ਦੇ ਦੇਸੀ ਸ਼ੁੱਧ ਘਿਓ ਵਿੱਚ 2 ਬੂੰਦਾਂ ਉਸ ਦੀਆਂ ਨੱਕ ਵਿੱਚ ਆਪਣੇ ਸਵੇਰੇ ਸ਼ਾਮ ਪਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਦਰਦ ਤੋਂ ਆਰਾਮ ਮਿਲੇਗਾ, ਨਾਲ ਹੀ ਮੌਸਮ ਕਾਰਨ ਹੋਣ ਵਾਲੀ ਐਲਰਜੀ ਤੇ ਨੱਕ ਦੀ ਖੁਸ਼ਕੀ ਵੀ ਇਹ ਦੂਰ ਕਰ ਦੇਵੇਗੀ। ਨੰਬਰ 19, ਜੇਕਰ ਤੁਹਾਡੀ ਘਰ ਦੀ ਟੈਂਕੀ ਵਿੱਚੋਂ ਵਾਰ-ਵਾਰ ਪਾਣੀ ਟਪਕ ਰਿਹਾ ਹੋਵੇ ਤਾਂ ਉਸ ਨੂੰ ਤੁਰੰਤ ਹੀ ਠੀਕ ਕਰਾ ਲਓ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਨੈਗੇਟਿਵਿਟੀ ਜ਼ਿਆਦਾ ਆ ਜਾਂਦੀ ਆ। ਨੰਬਰ 20, ਜੇਕਰ ਅਸੀਂ ਰੋਜ਼ਾਨਾ ਤਾਂਬੇ ਦੇ ਭਾਂਡੇ ਵਿੱਚ ਪਾਣੀ ਪਾ ਕੇ ਰੱਖ ਦਈਏ ਤੇ ਸਵੇਰ ਦੇ ਸਮੇਂ ਇਸ ਨੂੰ ਪੀ ਲਈਏ ਤਾਂ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਨੰਬਰ 21, ਖੱਟੇ ਡਕਾਰ ਤੋਂ ਰਾਹਤ ਪਾਉਣ ਲਈ 1 ਚਮਚ ਭੁੰਨੇ ਜੀਰੇ ਦਾ ਪਾਊਡਰ, ਅੱਧਾ ਚਮਚ ਕਾਲਾ ਨਮਕ ਪਾਣੀ ਵਿੱਚ ਮਿਕਸ ਕਰਕੇ ਪੀਓ। ਨੰਬਰ 22, ਬਦਾਮ ਦੇ ਤੇਲ ਦੀਆਂ 2 ਤੋਂ 3 ਬੂੰਦਾਂ ਅੱਖਾਂ ਦੇ ਥੱਲੇ ਲਗਾਓ ਅਤੇ ਰਾਤ ਭਰ ਲਈ ਛੱਡ ਦਿਓ। ਤੁਸੀਂ ਸਿਰਫ 4 ਕੁ ਦਿਨਾਂ ਵਿੱਚ ਹੀ ਆਪਣੇ ਅੱਖਾਂ ਦੇ ਕਾਲੇ ਘੇਰਿਆਂ ਤੋਂ ਨਿਜਾਤ ਪਾ ਲਓਗੇ। ਨੰਬਰ 23, ਘੱਟ ਉਮਰ ਦੇ ਵਿੱਚ ਵਿਟਾਮਿਨ B12 ਦੀ ਕਮੀ ਦੇ ਨਾਲ ਵਾਲ ਸਫੇਦ ਹੋ ਸਕਦੇ ਆ। ਇਹਦੀ ਕਮੀ ਨੂੰ ਪੂਰਾ ਕਰਨ ਦੇ ਲਈ ਤੁਸੀਂ ਮੱਛੀ, ਮੀਟ, ਆਂਡਾ ਅਤੇ ਦੁੱਧ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰ ਸਕਦੇ ਹੋ। ਨੰਬਰ 24, ਆਪਣੀ ਗਰਦਨ ਉੱਪਰ ਨਿੰਬੂ ਰਗੜ ਕੇ 15 ਮਿੰਟ ਲਈ ਛੱਡ ਦਿਓ ਤੇ ਫਿਰ ਇਸ ਨੂੰ ਧੋ ਲਓ। ਕੁਝ ਦਿਨਾਂ ਵਿੱਚ ਹੀ ਤੁਹਾਡੇ ਗਰਦਨ ਦਾ ਕਾਲਾਪਨ ਬਿਲਕੁਲ ਦੂਰ ਹੋ ਜਾਵੇਗਾ। ਨੰਬਰ 25, 1/4 ਚਮਚ ਦਾਲਚੀਨੀ ਦਾ ਜੇਕਰ ਤੁਸੀਂ ਸਾਰੇ ਦਿਨ ਵਿੱਚ ਇਸਤੇਮਾਲ ਕਰੋਗੇ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਛੂਹ ਨਹੀਂ ਸਕੇਗੀ, ਤੁਸੀਂ ਨਿਰੋਗ ਰਹੋਗੇ। ਨੰਬਰ 26, ਜਿਨ੍ਹਾਂ ਦੀ ਦਾੜ੍ਹੀ ਅਤੇ ਮੁੱਛਾਂ ਸਫੇਦ ਹੋ ਗਈਆਂ ਨੇ, ਉਹਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ। 10 ਪੁਦੀਨੇ ਦੀਆਂ ਪੱਤੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਉਹਨਾਂ ਦਾ ਪੇਸਟ ਬਣਾ ਲਓ ਅਤੇ ਉਸ ਨੂੰ 2 ਚਮਚ ਉਸ ਵਿੱਚ ਪਿਆਜ਼ ਦਾ ਰਸ ਮਿਲਾ ਲਓ ਤੇ ਬਾਅਦ ਵਿੱਚ ਜਿੱਥੇ ਵੀ ਤੁਹਾਡੇ ਸਫੇਦ ਵਾਲ ਨਜ਼ਰ ਆਉਣ, ਉੱਥੇ ਇਸ ਨੂੰ ਲਗਾ ਲਓ। 3 ਤੋਂ 4 ਘੰਟੇ ਬਾਅਦ ਇਸ ਨੂੰ ਧੋ ਲਓ। ਦੇਖਿਓ, ਤੁਹਾਡੇ ਦਾੜ੍ਹੀ ਅਤੇ ਸਿਰ ਦੇ ਵਾਲ ਆਪਣੇ ਆਪ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਨੰਬਰ 27, ਜੇਕਰ ਤੁਸੀਂ ਆਪਣੀ ਯਾਦ ਸ਼ਕਤੀ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦਹੀਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 28, ਹਲਦੀ ਸਾਡੇ ਸਰੀਰ ਵਿੱਚ ਰੋਗਾਂ ਦੇ ਲੜਨ ਦੀ ਤਾਕਤ ਨੂੰ ਵਧਾਉਂਦੀ ਆ ਅਤੇ ਦੁੱਧ ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰਦਾ ਹੈ। ਨੰਬਰ 29, ਹਲਦੀ ਵਾਲਾ ਦੁੱਧ ਪੀਣ ਦੇ ਨਾਲ ਤਣਾਅ ਤੋਂ ਨਿਜਾਤ ਮਿਲਦੀ ਆ ਅਤੇ ਇਸ ਨੂੰ ਪੀਣ ਤੋਂ ਬਾਅਦ ਨੀਂਦ ਵੀ ਬਹੁਤ ਚੰਗੀ ਆਉਂਦੀ ਆ। ਨੰਬਰ 30, ਹਲਦੀ ਵਾਲਾ ਦੁੱਧ ਸਾਨੂੰ ਸਰਦੀ ਅਤੇ ਖਾਂਸੀ ਮੌਸਮੀ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਹੈ। ਨੰਬਰ 31, ਜੇਕਰ ਤੁਹਾਡਾ ਨੱਕ ਲਗਾਤਾਰ ਵਗਦਾ ਰਹਿੰਦਾ ਹੈ ਤਾਂ ਅਦਰਕ ਦੀ ਭਾਫ਼ ਲੈਣ ਦੇ ਨਾਲ ਨੱਕ ਦਾ ਵਗਣਾ ਬੰਦ ਹੋ ਜਾਂਦਾ ਹੈ। ਨੰਬਰ 32, ਜੇਕਰ ਅਚਾਨਕ ਤੁਹਾਡੇ ਪੇਟ ਵਿੱਚ ਦਰਦ ਦੀ ਦਿੱਕਤ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਕਾਲਾ ਨਮਕ ਮਿਲਾ ਕੇ ਪੀਣ ਦੇ ਨਾਲ ਤੁਹਾਨੂੰ ਤੁਰੰਤ ਹੀ ਰਾਹਤ ਮਿਲ ਜਾਵੇਗੀ। ਨੰਬਰ 33, ਚੌਲ ਖਾਣ ਤੋਂ ਬਾਅਦ ਕਦੇ ਵੀ ਤੁਹਾਨੂੰ ਦੁੱਧ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਪੇਟ ਖਰਾਬ ਹੋ ਸਕਦਾ ਹੈ। ਨੰਬਰ 34, ਜੇਕਰ ਤੁਹਾਡੇ ਕੱਪੜਿਆਂ ਵਿੱਚੋਂ ਦੁਰਗੰਧ ਆ ਰਹੀ ਹੋਵੇ ਤਾਂ ਇਸ ਨੂੰ ਧੋਣ ਤੋਂ ਬਾਅਦ ਪਾਣੀ ਵਿੱਚ ਇੱਕ ਨਿੰਬੂ ਦਾ ਟੁਕੜਾ ਪਾ ਦੇਣਾ ਚਾਹੀਦਾ ਹੈ, ਦੁਰਗੰਧ ਖਤਮ ਹੋ ਜਾਵੇਗੀ। ਨੰਬਰ 35, ਜੇਕਰ ਤੁਹਾਡੀ ਜੀਭ ਉੱਪਰ ਸਫੇਦ ਰੰਗ ਹੈ, ਇਹਦਾ ਮਤਲਬ ਹੈ ਕਿ ਤੁਹਾਡਾ ਹਾਜ਼ਮਾ ਠੀਕ ਨਹੀਂ ਹੈ। ਨੰਬਰ 36, ਸਕਿਨ ਨੂੰ ਜਵਾਨ ਰੱਖਣ ਦੇ ਲਈ ਤੁਹਾਨੂੰ ਰੋਜ਼ਾਨਾ ਵਿਟਾਮਿਨ ਸੀ ਨਾਲ ਭਰਪੂਰ ਕੋਈ ਨਾ ਕੋਈ ਚੀਜ਼ ਜ਼ਰੂਰ ਖਾਣੀ ਚਾਹੀਦੀ ਆ। ਤੁਸੀਂ ਫਲਾਂ ਵਿੱਚ ਸੰਤਰਾ, ਨਿੰਬੂ ਆਦਿ ਵਰਗੇ ਫਲ ਖਾ ਸਕਦੇ ਹੋ, ਜੋ ਕਿ ਤੁਹਾਡੀ ਸਕਿਨ ਨੂੰ ਟਾਈਟ ਰੱਖਦੇ ਨੇ। ਨੰਬਰ 37, ਪਪੀਤਾ ਇੱਕ ਅਜਿਹਾ ਫਲ ਹੈ ਜੋ ਤੁਹਾਡੇ ਸਰੀਰ ਨੂੰ ਢੇਰ ਸਾਰੇ ਵਿਟਾਮਿਨ, ਫਾਈਬਰ ਅਤੇ ਐਂਟੀਆਕਸੀਡੈਂਟ ਦਿੰਦਾ ਹੈ। ਇਸ ਦੇ ਨਾਲ ਚਿਹਰੇ ਦਾ ਕਾਲਾਪਨ ਅਤੇ ਝੁਰੜੀਆਂ ਦੀ ਸਮੱਸਿਆ ਵੀ ਨਹੀਂ ਹੁੰਦੀ, ਨਾਲੇ ਇਹ ਮਿਹਦੇ ਲਈ ਬਹੁਤ ਚੰਗਾ ਹੈ। ਨੰਬਰ 38, ਕਾਜੂ ਅਤੇ ਬਦਾਮਾਂ ਵਾਲੇ ਡੱਬਿਆਂ ਵਿੱਚ ਕੁਝ ਲੌਂਗ ਪਾ ਕੇ ਰੱਖ ਦੇਣ ਦੇ ਨਾਲ ਉਹਨਾਂ ਵਿੱਚ ਕੀੜੇ ਨਹੀਂ ਪੈਂਦੇ। ਨੰਬਰ 39, ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਲੋਹੇ ਦੀ ਕੜਾਹੀ ਵਿੱਚ ਬਣੀਆਂ ਹੋਈਆਂ ਖਾਣ ਨਾਲ ਤੁਹਾਨੂੰ ਕਦੇ ਵੀ ਆਇਰਨ ਦੀ ਕਮੀ ਨਹੀਂ ਹੋਵੇਗੀ। ਨੰਬਰ 40, ਸਵੇਰੇ ਦੇਰ ਨਾਲ ਉੱਠਣ ਵਾਲੇ ਵਿਅਕਤੀ ਦੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ ਅਤੇ ਇਸ ਤਰ੍ਹਾਂ ਕਰਨ ਨਾਲ ਉਸਨੂੰ ਸਾਰਾ ਦਿਨ ਆਲਸ ਹੋ ਰਹਿੰਦੀ ਆ। ਨੰਬਰ 41, ਸਵੇਰੇ ਉੱਠਣ ਤੋਂ ਬਾਅਦ ਐਕਸਰਸਾਈਜ਼ ਕਰਨ ਦੇ ਨਾਲ ਸਰੀਰ ਵਿੱਚ ਚੁਸਤੀ ਫੁਰਤੀ ਬਣੀ ਰਹਿੰਦੀ ਆ ਅਤੇ ਤੁਸੀਂ ਸਿਹਤਮੰਦ ਰਹਿੰਦੇ ਹੋ। ਨੰਬਰ 42, ਜੇਕਰ ਤੁਸੀਂ ਚਾਵਲ ਦਾ ਸੇਵਨ ਜ਼ਿਆਦਾ ਕਰਦੇ ਹੋ ਤਾਂ ਤੁਹਾਡਾ ਮੋਟਾਪਾ ਹੌਲੀ-ਹੌਲੀ ਵਧਣ ਲੱਗ ਜਾਵੇਗਾ। ਨੰਬਰ 43, ਧਨੀਏ ਦੇ ਰਸ ਨੂੰ ਗੰਜੇ ਸਿਰ ਉੱਪਰ ਲਗਾਉਣ ਦੇ ਨਾਲ ਸਿਰ ਦੇ ਵਾਲ ਹੌਲੀ-ਹੌਲੀ ਆਉਣੇ ਸ਼ੁਰੂ ਹੋ ਜਾਂਦੇ ਨੇ। ਨੰਬਰ 44, ਰਾਤ ਨੂੰ ਦਾਖਾਂ ਖਾ ਕੇ ਸੌਣ ਦੇ ਨਾਲ ਸਰੀਰ ਨੂੰ ਤਾਕਤ ਮਿਲਦੀ ਆ। ਰਾਤ ਨੂੰ ਜੇਕਰ ਤੁਸੀਂ ਦਾਖਾਂ ਭਿਉਂ ਕੇ ਰੱਖ ਦਿੰਦੇ ਹੋ ਤੇ ਇਸ ਦਾ ਸਵੇਰੇ ਇਸਤੇਮਾਲ ਕਰਦੇ ਹੋ ਤੇ ਪਰ ਨਾਲ ਦੀ ਨਾਲ ਦਾਖਾਂ ਵਾਲਾ ਉਹ ਪਾਣੀ ਵੀ ਪੀ ਲੈਂਦੇ ਹੋ ਤਾਂ ਤੁਹਾਡੀ ਸਿਹਤ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਨੰਬਰ 45, ਪੁਦੀਨੇ ਦੇ ਪੱਤਿਆਂ ਨੂੰ ਚਿਹਰੇ ਤੇ ਰਗੜਨ ਦੇ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਆ। ਨੰਬਰ 46, ਦੇਸੀ ਘਿਓ ਦੀ ਮਾਲਿਸ਼ ਸਿਰ ਉੱਪਰ ਕਰਨ ਦੇ ਨਾਲ ਦਿਮਾਗ ਤਾਕਤਵਰ ਹੋ ਜਾਂਦਾ ਹੈ ਤੇ ਸਿਰ ਦਰਦ ਵੀ ਨਹੀਂ ਹੁੰਦਾ। ਨੰਬਰ 47, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਰੋਟੀ ਦੇ ਨਾਲ ਪਿਆਜ਼ ਖਾਇਆ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਹੌਲੀ-ਹੌਲੀ ਤੁਹਾਡੀ ਚਰਬੀ ਘਟਣ ਲੱਗ ਜਾਵੇਗੀ। ਨੰਬਰ 48, ਹਫ਼ਤੇ ਵਿੱਚ 1-2 ਵਾਰ ਨਾਰੀਅਲ ਪਾਣੀ ਜ਼ਰੂਰ ਪੀਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਸਰੀਰਕ ਕਮਜ਼ੋਰੀ ਨਹੀਂ ਹੁੰਦੀ ਅਤੇ ਚਿਹਰੇ ਤੇ ਵੀ ਚਮਕ ਬਣੀ ਰਹਿੰਦੀ ਆ। ਨੰਬਰ 49, ਚੰਦਨ ਦਾ ਤੇਲ ਕੰਨ ਵਿੱਚ ਪਾਉਣ ਦੇ ਨਾਲ ਕੰਨ ਦਾ ਦਰਦ ਘੱਟ ਹੋ ਜਾਂਦਾ ਹੈ। ਨੰਬਰ 50, ਜੇਕਰ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਹੋਵੇ ਤਾਂ ਲਸਣ ਦੇ ਰਸ ਵਿੱਚ ਕਪੂਰ ਮਿਲਾ ਕੇ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਬਹੁਤ ਫਰਕ ਮਹਿਸੂਸ ਹੋਵੇਗਾ। ਨੰਬਰ 51, ਦੇਰ ਨਾਲ ਨੀਂਦ ਆਉਣਾ ਦਿਮਾਗ ਤੇਜ਼ ਹੋਣ ਦੀ ਨਿਸ਼ਾਨੀ ਆ। ਨੰਬਰ 52, ਵਾਲਾਂ ਵਿੱਚ ਕੰਘੀ ਕਰਨ ਦੇ ਨਾਲ ਸਿਰ ਵਿੱਚ ਖੂਨ ਸੰਚਾਰ ਤੇਜ਼ ਹੋ ਜਾਂਦਾ ਹੈ। ਨੰਬਰ 53, ਪਾਣੀ ਪੀਣ ਤੋਂ ਬਾਅਦ ਤੁਰੰਤ ਸੌਂ ਜਾਣ ਦੇ ਨਾਲ ਤੁਹਾਡੇ ਦਿਮਾਗ ਨੂੰ ਨੁਕਸਾਨ ਹੁੰਦਾ ਹੈ। ਨੰਬਰ 54, ਜੇਕਰ ਤੁਹਾਨੂੰ ਅਕਸਰ ਹੀ ਸਿਰ ਵਿੱਚ ਦਰਦ ਰਹਿੰਦਾ ਹੋਵੇ ਤਾਂ ਲੌਂਗ ਨੂੰ ਤਵੇ ਉੱਪਰ ਗਰਮ ਕਰਕੇ ਸੁੰਘ ਲੈਣ ਦੇ ਨਾਲ ਤੁਹਾਡਾ ਸਿਰ ਦਰਦ ਗਾਇਬ ਹੋ ਜਾਵੇਗਾ। ਨੰਬਰ 55, ਰੋਜ਼ਾਨਾ ਸਵੇਰੇ ਉੱਠ ਕੇ ਛੱਤ ਉੱਪਰ ਪੰਛੀਆਂ ਲਈ ਪਾਣੀ ਰੱਖਣ ਦੇ ਨਾਲ ਘਰ ਵਿੱਚ ਬਰਕਤ ਬਣੀ ਰਹਿੰਦੀ ਆ। ਨੰਬਰ 56, ਜ਼ਿਆਦਾ ਦੇਰ ਤੱਕ ਪਿਸ਼ਾਬ ਨੂੰ ਰੋਕ ਕੇ ਰੱਖਣ ਦੇ ਨਾਲ ਲਕਵੇ ਦੀ ਸਮੱਸਿਆ ਹੋ ਸਕਦੀ ਆ। ਨੰਬਰ 57, ਜੇਕਰ ਤੁਹਾਨੂੰ ਸਰਦੀ ਜ਼ੁਕਾਮ ਹੋ ਗਿਆ ਹੋਵੇ ਤਾਂ ਤੁਸੀਂ ਗਰਮ ਪਾਣੀ ਵਿੱਚ ਸੇਂਧਾ ਨਮਕ ਪਾ ਕੇ ਉਹਦੀ ਭਾਫ਼ ਲਓ, ਤੁਹਾਨੂੰ ਸਰਦੀ ਅਤੇ ਜ਼ੁਕਾਮ ਤੋਂ ਰਾਹਤ ਮਿਲੇਗੀ। ਨੰਬਰ 58, ਕਾਲੀ ਮਿਰਚ ਪਾਣੀ ਵਿੱਚ ਮਿਲਾ ਕੇ ਖਾ ਲੈਣ ਦੇ ਨਾਲ ਹਰ ਆਦਮੀ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ 59, ਜੇਕਰ ਪ੍ਰੈਗਨੈਂਸੀ ਦੌਰਾਨ ਪੇਟ ਉੱਪਰ ਦਾਗ ਪੈ ਜਾਣ ਤਾਂ ਪਾਲਕ ਦਾ ਰਸ ਕੱਢ ਕੇ ਪੇਟ ਉੱਪਰ ਮਸਾਜ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਦਾਗ ਹੌਲੀ-ਹੌਲੀ ਖਤਮ ਹੋ ਜਾਣਗੇ। ਨੰਬਰ 60, ਪਰੌਂਠੇ ਦੇ ਨਾਲ ਅੰਬ ਦਾ ਅਚਾਰ ਖਾਣ ਦੇ ਨਾਲ ਭੁੱਖ ਵੱਧ ਲੱਗ ਜਾਂਦੀ ਆ। ਨੰਬਰ 61, ਪਿਆਜ਼ ਨੂੰ ਅਗਲੇ ਦਿਨ ਵਾਸਤੇ ਕੱਟ ਕੇ ਰੱਖੋ ਕਦੇ ਵੀ ਨਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਪੇਟ ਦੀਆਂ ਬਿਮਾਰੀਆਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਨੰਬਰ 62, ਪੁਦੀਨੇ ਦੇ ਪੱਤੇ ਚਿਹਰੇ ਤੇ ਲਗਾਉਣ ਦੇ ਨਾਲ ਚਿਹਰਾ ਨਰਮ ਅਤੇ ਮੁਲਾਇਮ ਹੋ ਜਾਂਦਾ ਹੈ। ਨੰਬਰ 63, ਪੇਟ ਵਿੱਚ ਦਰਦ ਹੋਵੇ ਤਾਂ ਉਲਟਾ ਲੇਟ ਜਾਣ ਨਾਲ ਕਾਫੀ ਜ਼ਿਆਦਾ ਤੁਹਾਨੂੰ ਆਰਾਮ ਮਿਲੇਗਾ। ਨੰਬਰ 64, ਦਿਨ ਭਰ ਦੀ ਥਕਾਵਟ ਦੂਰ ਕਰਨ ਦੇ ਲਈ ਗਰਮ ਪਾਣੀ ਵਿੱਚ ਇੱਕ ਛੋਟੀ ਇਲਾਇਚੀ ਪਾ ਕੇ ਪੀ ਲਓ, ਥਕਾਨ ਜਲਦੀ ਖਤਮ ਹੋ ਜਾਵੇਗੀ। ਨੰਬਰ 65, ਜਿਨ੍ਹਾਂ ਲੋਕਾਂ ਨੂੰ ਅਚਾਨਕ ਬੁਖਾਰ ਹੋ ਜਾਂਦਾ ਹੈ ਉਹਨਾਂ ਨੂੰ ਮੇਥੀ ਦਾ ਪਾਣੀ ਪੀਣਾ ਚਾਹੀਦਾ ਹੈ, ਇਸ ਨਾਲ ਆਰਾਮ ਮਿਲੇਗਾ। ਨੰਬਰ 66, ਜ਼ਿਆਦਾ ਹੱਸਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਬਿਲਕੁਲ ਘੱਟ ਜਾਂਦਾ ਹੈ। ਨੰਬਰ 67, ਖਾਣਾ ਖਾਣ ਤੋਂ ਤੁਰੰਤ ਬਾਅਦ ਸੌ ਜਾਣ ਦੇ ਨਾਲ ਬੋਲੇਪਨ ਦੀ ਬਿਮਾਰੀ ਹੋ ਸਕਦੀ ਆ, ਤਾਂ ਇਸ ਲਈ ਤੁਸੀਂ ਖਾਣਾ ਖਾਣ ਤੋਂ ਬਾਅਦ ਕੁਝ ਟਾਈਮ ਜ਼ਰੂਰ ਚੱਲੋ ਜਾਂ ਫਿਰ ਸੈਰ ਕਰੋ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।